ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਅੱਜ ਪੰਜਾਬ ਦੇ ਹਰ ਇੱਕ ਡਿਸਟ੍ਰਿਕਟ ਲੈਵਲ ਦੇ ਉੱਪਰ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਪਿਛਲੇ ਦਿਨੀ ਐਨਡੀਏ ਦੀ ਸਰਕਾਰ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਵਿੱਤ ਮੰਤਰੀ ਸੀਤਾ ਰਮਨ ਜੀ ਨੇ ਬਜਟ ਪੇਸ਼ ਕੀਤਾ ਉਸ ਬਜਟ ਦੇ ਉੱਪਰ ਜਿਹੜੀਆਂ ਵਿਰੋਧੀ ਪਾਰਟੀਆਂ ਹੈ ਰੋਲਾ ਪਾ ਰਹੀ ਹੈ ਕਿ ਜਿਹੜਾ ਇਹ ਬਜਟ ਪੇਸ਼ ਕੀਤਾ ਗਿਆ ਹੈ ਉਹਦੇ ਉੱਪਰ ਸਵਾਲ ਠਾ ਰਹੇ ਨੇ ਉਹਨਾਂ ਦਾ ਜਵਾਬ ਦੇਣ ਲਈ ਔਰ ਲੋਕਾਂ ਨੂੰ ਦੱਸਣ ਲਈ ਕਿ ਜਿਸ ਤਰ੍ਹਾਂ ਦੇਸ਼ ਦੇ ਲੋਕਾਂ ਨੇ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਮੋਦੀ ਜੀ ਦੇ ਉੱਪਰ ਵਿਸ਼ਵਾਸ ਕਰਕੇ ਤੀਜੀ ਵਾਰ ਸਰਕਾਰ ਚਲਾਉਣ ਦਾ ਮੌਕਾ ਦੇਸ਼ ਦੇ ਵਿੱਚ ਦਿੱਤਾ ਹੈ ਪਹਿਲਾਂ ਤਾਂ ਅਸੀਂ ਉਹ ਜਨਤਾ ਦਾ ਧੰਨਵਾਦ ਵੀ ਕੀਤਾ ਹੈ ਔਰ ਜਿਨ੍ਹਾਂ ਨੇ ਇਸ ਸਰਕਾਰ ਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਹੈ ਔਰ ਜਿੱਥੋਂ ਤੱਕ ਇਸ ਬਜਟ ਦੇ ਵਿੱਚ ਜਿਹੜੀਆਂ ਚੀਜ਼ਾਂ ਨੂੰ ਮੁੱਖ ਰੱਖਿਆ ਗਿਆ ਹੈ ਅਸੀਂ ਵੀ ਸਾਰੇ ਜਿਸ ਜਿਸਰ ਬਜਟ ਪੇਸ਼ ਹੋਇਆ ਉਸ ਦਿਨ ਤੋਂ ਲੈ ਕੇ ਅਸੀਂ ਸਾਰੇ ਬਜਟ ਨੂੰ ਪੜ੍ਹ ਵੀ ਰਹੇ ਹਾਂ ਦੇਖ ਵੀ ਰਹੇ ਹਾਂ ਔਰ ਮੈਂ ਸਮਝਦਾ ਕਿ ਚਾਰ ਪ੍ਰਮੁੱਖ ਸਮੂਹਾਂ ਨੂੰ ਲੈ ਕੇ ਇਹ ਬਜਟ ਨੂੰ ਪੇਸ਼ ਕੀਤਾ ਗਿਆ ਜਿਦੇ ਵਿੱਚ ਗਰੀਬ ਮਹਿਲਾ ਜੁਵਾ ਔਰ ਕਿਸਾਨ ਇਹਨਾਂ ਚਾਰਾਂ ਚੀਜ਼ਾਂ ਦੀ ਪ੍ਰਕਿਰਤੀ ਦੇ ਲਈ ਇਹਨਾਂ ਚਾਰਾਂ ਚੀਜ਼ਾਂ ਨੂੰ ਜੇ ਮੈਂ ਕਹਾ ਕਿ ਜਿਹੜੇ ਗਰੀਬ ਨੇ ਗਰੀਬ ਦਾ ਜਿੰਨਾ ਚਿੱਕਰ ਉਸ ਨੂੰ ਸਰਕਾਰ ਦੀ ਹਰ ਸਹੂਲਤ ਉਹਦੇ ਘਰ ਤੱਕ ਨਹੀਂ ਪਹੁੰਚਦੀ ਉਨਾ ਚਿਰ ਬੇਸਰ ਤਰੱਕੀ ਨਹੀਂ ਕਰ ਸਕਦਾ ਇਸੇ ਕਰਕੇ ਗਰੀਬਾਂ ਦਾ ਖਾਸ ਧਿਆਨ ਰੱਖਿਆ ਗਿਆ ਮਹਿਲਾਵਾਂ ਦੇ ਲਈ ਜਿਸ ਤਰ੍ਹਾਂ ਮਹਿਲਾਵਾਂ ਨੂੰ ਸੈਲਫ ਹੈਲਪ ਗਰੁੱਪ ਬਣਾ ਕੇ ਜਾਂ ਮਹਿਲਾਵਾਂ ਨੂੰ ਕੰਮ ਦੇਣ ਲਈ ਜੋ ਬਜਟ ਦੇ ਵਿੱਚ ਪ੍ਰਵੀਜ਼ਨ ਆਏ ਨੇ ਉਹ ਵੀ ਇਸ ਗੱਲ ਦਾ ਸੰਕੇਤ ਨੇ ਕਿ ਭਾਰਤ ਦੀ ਮਹਿਲਾ ਨੂੰ ਸ਼ਕਤੀਕਰਨ ਸਸ਼ਕਤੀਕਰਨ ਬਣਾਉਣਾ ਜੁਵਾ ਲਈ ਮੈਂ ਕਹਿ ਸਕਦਾ ਹਾਂ ਕਿ ਜਿਹੜਾ ਮੁਦਰਾ ਜ਼ੋਨ ਹੈ ਔਰ ਉਹਨੂੰ ਰੋਜ਼ਗਾਰ ਦੇਣ ਲਈ ਜਿਸ ਤਰ੍ਹਾਂ ਐਮ ਐਸ ਸੀ ਐਮ ਐਮ ਨੂੰ ਛੋਟੇ ਜਿਹੜੇ ਲਘੂ ਜੋਗ ਆ ਉਹਨਾਂ ਨੂੰ ਬੜਾਵਾ ਦੇਣ ਲਈ ਔਰ ਖਾਸ ਤੌਰ ਤੇ ਜਿਹੜਾ ਕਿਸਾਨ ਹੈ ਕਿਸਾਨ ਨੂੰ ਕਿਵੇਂ ਜਿਹੜੀ ਰਵਾਇਤੀ ਫਸਲਾਂ ਦੇ ਵਿੱਚੋਂ ਕੱਢ ਕੇ ਕਿਵੇਂ ਫਸਲੀ ਭੁਗਿੰਨਤਾ ਵੱਲ ਮੋੜਿਆ ਜਾਵੇ ਕਿਵੇਂ ਜਿਹੜੀ ਸਾਡੀ ਜ਼ਮੀਨ ਅਪਜਾਊ ਸੀ ਲੇਕਿਨ ਪਿਛਲੇ ਸਮੇਂ ਦੇ ਵਿੱਚ ਕੁਝ ਖਾਦਾਂ ਦੀ ਰੇਹਾਂ ਦੀ ਵੱਧ ਵਰਤੋਂ ਪੈਸਟੀਸਾਈਡ ਵੀ ਹੋਣ ਕਰਕੇ ਉਹ ਜਿਹੜੀ ਬੰਜਰ ਹੋਈ ਜ਼ਮੀਨ ਹੈ ਕਿਵੇਂ ਕਿਸਾਨ ਨੂੰ ਕੁਦਰਤੀ ਖੇਤੀ ਦੇ ਨਾਲ ਜੋੜਿਆ ਜਾਵੇ ਜਿੱਥੇ ਬਜਟ ਦੇ ਵਿੱਚ ਇਹ ਤਰਜੀਹਾਂ ਦਿੱਤੀਆਂ ਉੱਥੇ ਮੈਂ ਸਮਝਦਾ ਕਿ ਕਿਸਾਨਾਂ ਲਈ ਖਾਸ ਤੌਰ ਤੇ ਜਿਵੇਂ ਐਮਐਸਪੀ ਦੇ ਵਿੱਚ ਲਗਾਤਾਰ ਜਿਹੜਾ ਵਾਅਦਾ ਹੋ ਰਿਹਾ ਹੈ ਪਿਛਲੇ ਦਿਨਾਂ ਦੇ ਵਿੱਚ ਵੀ ਵਾਅਦਾ ਕੀਤਾ ਹੈ ਔਰ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਮੈਂ ਸਮਝਦਾ ਕਿ ਚਾਰ ਚੀਜ਼ਾਂ ਦੇ ਉੱਪਰ ਜਿਹੜਾ ਬਜਟ ਹੈ ਉਹਨੂੰ ਫੋਕਸ ਕੀਤਾ ਗਿਆ। ਔਰ ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਨੌ ਚੀਜ਼ਾਂ ਇਸ ਬਜਟ ਦੇ ਵਿੱਚ ਮੇਨ ਰੱਖੀਆਂ ਗਈਆਂ। ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਖੇਤੀਬਾੜੀ ਉਤਪਾਦਨ ਦੇ ਵਿੱਚ ਅਨੁਕੂਲਤਾ ਤੇ ਵਾਧਾ ਪੈਦਾ ਕਰਨਾ, ਰੁਜ਼ਗਾਰ ਦੇ ਸਾਧਨ ਪੈਦਾ ਕਰਨਾ ਔਰ ਵਿਕਾਸ ਦੇ ਲਈ ਔਰ ਸਮਾਜਿਕ ਨਿਆਂ ਦੇ ਲਈ ਸ਼ਹਿਰੀ ਵਿਕਾਸ ਦੇ ਲਈ ਊਰਜਾ ਸੁਰੱਖਿਆ ਜਿਵੇਂ ਮੈਂ ਕਹਿ ਸਕਦਾ ਹਾਂ ਕਿ ਜਿਵੇਂ ਕੇਂਦਰ ਸਰਕਾਰ ਨੇ ਇੱਕ ਸਬਸਿਡੀ ਦੇ ਉੱਪਰ ਜਿਹੜਾ 300 ਯੂਨਟ ਮਾਫ ਸੋਲਰ ਜਿਹੜੀ ਸਕੀਮ ਲੈ ਕੇ ਆਂਦੀ ਹੈ ਕਿ ਹਰ ਘਰ ਦੇ ਉੱਪਰ ਸੋਲਰ ਲਗਾ ਕੇ ਜਿਹੜਾ ਆਪਣਾ ਹਰ ਖਪਤਕਾਰ ਹੈ ਉਹ ਆਪਣੀ ਜਿਹੜੀ ਬਿਜਲੀ ਹੈ ਉਹ ਵਰਤ ਕੇ ਤੇ ਵਾਪਸ મોੜ ਕੇ ਉਹਦੇ ਉੱਪਰ ਜਿਸ ਤਰ੍ਹਾਂ ਦੀ 35% ਸਬਸਿਡੀ ਦਾ ਸਮਾਧਾਨ ਕੀਤਾ ਗਿਆ ਹੈ ਔਰ ਪੀਚਾ ਰੱਖਿਆ ਹੈ ਕਿ ਹਰ ਘਰ ਦੇ ਉੱਪਰ ਸੋਲਰ ਲੱਗੇ ਇਸ ਤੋਂ ਇਲਾਵਾ ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਅਗਲੀ ਪੀੜ੍ਹੀ ਹੈ ਉਹਦੇ ਸੁਧਾਰ ਦੇ ਲਈ ਔਰ ਜਿਹੜਾ ਇਨਫਰਾਸਟ੍ਰਕਚਰ ਹੈ ਉਹਨੂੰ ਮਜ਼ਬੂਤ ਕਰਨ ਦੇ ਲਈ ਇਹ ਸਾਰੀਆਂ ਜਿਹੜੀਆਂ ਨੌ ਚੀਜ਼ਾਂ ਨੇ ਇਹਦੇ ਉੱਪਰ ਬਜਟ ਜਿਹੜਾ ਹੈਗਾ ਪੇਸ਼ ਕੀਤਾ ਹੈ ਔਰ ਜੇ ਮੈਂ ਖੇਤੀਬਾੜੀ ਵੱਲ ਆਵਾਂ ਤੇ ਜਿਹੜੀਆਂ ਸਾਡੀਆਂ ਰਵਾਇਤੀਆਂ ਫਸਲਾਂ ਨੇ ਜਿਵੇਂ ਝੋਨਾ ਹੈ ਜਾਂ ਕਣਕ ਹੈ ਜਾ ਅਸੀਂ ਕਹਿ ਸਕਦੇ ਹਾਂ ਕਿ ਜਿਵੇਂ ਵੀਟੀ ਐ ਵੀਟੀ ਨਰਮੇ ਦੇ ਵਿੱਚ 4-5 ਸਾਲ ਫਸਲ ਵਧੀਆ ਹੋਈ ਖੜੋਤ ਆ ਗਈ ਅੱਜ ਗੁਲਾਬੀ ਸੁੰਡੀ ਦੇ ਕਾਰਨ ਨਰਮਾ ਜਿਹੜਾ ਉਹ ਹੋਰੋਂ हट ਗਿਆ ਹੋਰ ਫਸਲਾਂ ਨੂੰ ਕਿਵੇਂ ਉਪਸ਼ਾਸ਼ ਕੀਤਾ ਜਾਵੇ ਬੱਤੀ ਖੇਤੀਬਾੜੀ ਦੀਆਂ ਫਸਲਾਂ ਦੇ ਉੱਪਰ 109 ਫਸਲਾਂ ਵਿੱਚ ਜੋੜ ਕੇ ਉਹਦੀ ਜਿਹੜੀ ਪੈਦਾਵਾਰ ਹੈ ਉਹਦੀਆਂ ਜਿਹੜੀਆਂ ਅਨਕੂਲ ਮੌਸਮ ਦੇ ਮਤਾਬਕ ਕਿਸਮਾਂ ਨੇ ਉਹ ਯਾਰੀ ਕਰਨ ਦਾ ਫੈਸਲਾ ਕੀਤਾ ਹੈ ਇਸ ਤੋਂ ਇਲਾਵਾ ਜਿਹੜੀ ਸਰਸੋਂ ਹੈ ਮੂਗਫਲੀ ਹੈ ਤੇਲ ਹੈ ਸੋਇਆਬੀਨ ਹੈ ਇਹ ਜਿਹੜੀਆਂ ਤਿਲਣ ਫਸਲਾਂ ਨੇ ਇਹਨਾਂ ਨੂੰ ਕਿਵੇਂ ਵਧਾਇਆ ਜਾਵੇ ਤਾਂ ਕਿ ਜਿਹੜਾ ਦੇਸ਼ ਹੈ ਉਹ ਤੇਲ ਦੀਆਂ ਫਸਲਾਂ ਦੇ ਉੱਪਰ ਖਾਣ ਵਾਲੀਆਂ ਜਿਹੜੀਆਂ ਆਪਣੀਆਂ ਦਾਲਾਂ ਨੇ ਉਹਦੇ ਉੱਪਰ ਆਪਣੇ ਆਪ ਨਿਰਭਗ ਜਿਹੜਾ ਹੈਗਾ ਨਿਰਭਰ ਹੋ ਸਕੇ ਇਸ ਤੋਂ ਇਲਾਵਾ ਪਹਿਲੀ ਵਾਰ ਹੋਇਆ ਹੈ ਕਿ ਹਰ ਸਾਲ ਜਿਹੜਾ ਖੇਤੀ ਖੇਤਰ ਹੈ ਖੇਤੀਬਾੜੀ ਦਾ ਉਦੇ ਲਈ 1.52 ਲੱਖ ਕਰੋੜ ਜਿਹੜਾ ਰੁਪਈਆ ਹੈ ਉਹ ਰੱਖਿਆ ਗਿਆ ਹੁਣ ਜੇ ਮੈਂ ਆਵਾ ਗਰੀਬ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਅੱਜ ਜਿਸ ਤਰ੍ਹਾਂ ਪਿਛਲੀ ਸਰਕਾਰ ਦੇ ਵਿੱਚ ਦੇਖਦੇ ਪ੍ਰਧਾਨ ਮੰਤਰੀ ਜੀ ਨੇ ਸੋਚਿਆ ਕਿ ਕੋਈ ਵੀ ਵਿਅਕਤੀ ਛੱਤ ਤੋਂ ਅਧੂਰਾ ਨਹੀਂ ਰਹਿਣਾ ਚਾਹੀਦਾ ਹਰ ਘਰੇ ਜਲ ਵੀ ਹੋਣਾ ਚਾਹੀਦਾ ਤੇ ਜਲ ਦੇ ਨਾਲ ਨਾਲ ਵੀ ਹੋਣਾ ਚਾਹੀਦਾ ਨਾਲ ਤੇ ਜਲ ਦੀ ਉਹਨਾਂ ਨੇ ਕਿਹਾ ਉਹਨਾਂ ਨੇ ਇਸ ਵਾਰ 3 ਕਰੋੜ ਜਿਹੜੇ ਮਕਾਨ ਨੇ ਉਹ ਬਣਾਉਣ ਦਾ ਟੀਚਾ ਰੱਖਿਆ ਔਰ ਉਹਦੇ ਲਈ ਮੈਂ ਸਮਝਦਾ ਕਿ ਜਿਹੜੇ ਸ਼ਹਿਰਾਂ ਦੇ ਵਿੱਚ ਪੋਰਟਲ ਆ ਖੁੱਲ ਗਏ ਨੇ ਔਰ ਪਿੰਡਾਂ ਦੇ ਵਿੱਚ ਵੀ ਦਿਹਾਤੀ ਏਰੀਆ ਦੇ ਵਿੱਚ ਪੋਰਟਲ ਖੁੱਲਣ ਜਾ ਰਿਹਾ ਹੈ ਔਰ ਉਹ 3 ਕਰੋੜ ਲੋਕਾਂ ਨੂੰ ਜਿਹੜੇ ਨਵੇਂ ਮਕਾਨ ਬਣਾ ਕੇ ਦੇਣੇ ਐ ਉਹ ਵੀ ਜਿਹੜਾ ਹੈਗਾ ਇਸ ਵਾਈਟ ਦੇ ਵਿੱਚ ਪੂਰਾ ਪ੍ਰੋਵੀਜ਼ਨ ਰੱਖਿਆ ਗਿਆ ਇਸ ਤੋਂ ਇਲਾਵਾ ਅਸੀਂ ਕਹਿ ਸਕਦੇ ਆ ਕਿ ਪੰਜਾਬ ਦੇ ਵਿੱਚ ਵੀ ਜਿਵੇਂ ਕਈ ਕਹਿ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਕੀ ਦਿੱਤਾ ਜੀ ਮੈਂ ਸਮਝਦਾ ਕਿ ਜਿਹੜਾ ਅੰਮ੍ਰਿਤਸਰ ਔਰ ਕੋਲਕੱਤਾ ਦਾ ਉਜੋਗੀਕਰਨ ਗਲਿਆਰਾ ਹੈ ਉਹ ਵੀ ਪੰਜਾਬ ਨੂੰ ਇੱਕ ਅੰਮ੍ਰਿਤਸਰ ਜਿਹੜਾ ਹੈਗਾ ਉਹਨੂੰ ਕੋਲਕੱਤੇ ਦੇ ਨਾਲ ਜੋੜਨ ਵਾਸਤੇ ਇਹ ਜਿਹੜਾ ਹੈਗਾ ਵਲਟ ਦੇ ਵਿੱਚ ਪ੍ਰੋਵੀਜ਼ਨ ਆਇਆ ਇਹਦੇ ਨਾਲ ਕੀ ਹੋਣਾ ਹੈ ਕਿ ਸਾਡੇ ਸਟੇਟ ਨੂੰ ਰੈਵਨਿਊ ਦਾ ਵੀ ਵਾਧਾ ਹੋਣਾ ਹੈ ਵਪਾਰ ਵੀ ਜੁੜਨਾ ਹੈ ਔਰ ਇਹਦੇ ਨਾਲ ਸੂਬੇ ਦੀ ਤਰੱਕੀ ਵੀ ਹੋਣੀ ਹੈ ਇਸ ਤੋਂ ਇਲਾਵਾ ਜਿਹੜੇ ਸਾਡੇ ਅਸੀਂ ਕਹਿ ਸਕਦੇ ਆ ਕਿ ਜਿਹੜੀਆਂ ਮਹਿਲਾ ਸੰਚਾਲਿਤ ਵਿਕਾਸ ਨੇ ਜਿਵੇਂ ਮੈਂ ਪਹਿਲਾਂ ਵੀ ਸੈਲਫ ਹੈਲਪ ਗਰੁੱਪਾਂ ਦੀ ਗੱਲ ਕੀਤੀ ਹੈ ਕਿ ਉਹਨਾਂ ਦੇ ਵਿਡਾਵੇ ਲਈ ਜਿਹੜਾ ਪਹਿਲਾ ਮਹਿਲਾ ਸੈਲਫ ਹੈਲਪ ਗਰੁੱਪ ਚੱਲਦੇ ਆ ਉਹਦੇ ਵਿੱਚ ਵੀ ਐਸ ਕੀ ਇਹ ਯੋਜਨਾ ਦੇਣ ਵਾਸਤੇ 3 ਲੱਖ ਕਰੋੜ ਰੁਪਏ ਦੀ ਜਿਹੜੀ ਹੈਗੀ ਹੈ ਉਹ ਰਾਸ਼ੀ ਰੱਖੀ ਗਈ ਹੈ ਇਸ ਤੋਂ ਇਲਾਵਾ ਇੱਕ ਜਿਹੜੀ ਸਕੀਮ ਲਿਆਂਦੀ ਹੈ ਪਿੰਡਾਂ ਵਾਸਤੇ ਜਿਹਦਾ ਨਾਂ ਦਿੱਤਾ ਉਹਨਾਂ ਨੇ ਕਿ ਪ੍ਰਧਾਨ ਮੰਤਰੀ ਜਨ ਜਾਤੀਆ ਉન્નਤ ਗ੍ਰਾਮ ਅਭਿਆਨ ਇਹਦੇ ਵਿੱਚ 63000 ਪਿੰਡਾਂ ਨੂੰ ਜਿਸ ਤਰ੍ਹਾਂ ਪਹਿਲਾਂ ਹਰ ਪਿੰਡ ਦੇ ਵਿੱਚ ਇੱਕ ਸਹੂਲਤ ਹੋਵੇ ਹਰ ਪਿੰਡ ਦੇ ਵਿੱਚ ਇੱਕ ਚੰਗਾ ਜਿਹੜਾ ਹੈਗਾ ਰਜਰਾਰ ਤੇ ਸਾਧਨ ਪੈਦਾ ਹੋਣ ਉੱਥੇ ਜਿਹੜੇ ਹੈਗੇ ਆ ਅਦਜੋਗ ਲੱਗਣ ਇਹਦੇ ਲਈ ਵੀ ਸਰਕਾਰ ਨੇ 5 ਕਰੋੜ ਜਨਜਾਤੀ ਲੋਕਾਂ ਨੂੰ ਲਾਭ ਦੇਣ ਵਾਸਤੇ ਜਿਹੜਾ ਹੈਗਾ ਇਹ ਸਕੀਮ ਰੱਖੀ ਹੈ ਇਹਦੇ ਨਾਲ ਹੀ ਜਿਵੇਂ ਸਾਡੇ ਛੋਟੇ ਅਦਜੋਗ ਨੇ ਐਮ ਐਸ ਐਮਈ ਜਿਹੜੇ ਲੋਕ ਚਲਾਉਂਦੇ ਨੇ ਕਈ ਵਾਰ ਕੀ ਹੁੰਦਾ ਹੈ ਕਿ ਉਹ ਉਦਯੋਗ ਦੇ ਵਿੱਚ ਕਈ ਵਾਰੀ ਕਿਸੇ ਨੂੰ ਘਾਟਾ ਪੈ ਜਾਂਦਾ ਹੈ ਜਾਂ ਕਿਸਤਾਂ ਨਹੀਂ ਮੁੜਦੀਆਂ ਜਾਂ ਕੋਈ ਸਮੱਸਿਆ ਦੇ ਵਿੱਚ ਰੁਕਾਵਟ ਆ ਜਾਂਦੀ ਹੈ ਕਿਉਂਕਿ ਜਿਹੜਾ ਐਮ ਐਸ ਐਮਈ ਉਦਯੋਗ ਹੈ ਮੈਂ ਸਮਝਦਾ ਕਿ ਉਹ ਰੁਜ਼ਗਾਰ ਦੇ ਸਾਧਨ ਬਹੁਤ ਪੈਦਾ ਕਰਦਾ ਹੈ ਇਸ ਲਈ ਉਹ ਉਦਯੋਗ ਟੁੱਪੇ ਨਾ ਉਸ ਉਦਯੋਗ ਨੂੰ ਵੀ ਵਡਾਵਾ ਦੇਣ ਲਈ ਜਿਹੜਾ ਹੈਗਾ 100 ਕਰੋੜ ਰੁਪਏ ਤੱਕ ਦਾ ਜਿਹੜਾ ਗਰੰਟੀ ਕਵਰ ਦੇਣ ਦਾ ਪ੍ਰਬੰਧ ਇਹਦੇ ਵਿੱਚ ਸਰਕਾਰ ਨੇ ਕੀਤਾ ਇਸ ਤੋਂ ਇਲਾਵਾ ਜਿੰਨਾ ਵੀ ਪਹਿਲਾਂ ਜਿਹੜੇ ਸਾਡੇ ਨੌਜਵਾਨ ਹੁੰਦੇ ਸੀ ਉਹ ਕੀ ਕਰਦੇ ਸੀ ਕਿ ਟ੍ਰੇਨਿੰਗ ਲੈ ਕੇ ਉਹਨਾਂ ਨੂੰ ਬੈਂਕਾਂ ਲੋਨ ਨਹੀਂ ਦਿੰਦੀਆਂ ਸੀ ਗਰੰਟੀ ਮੰਗਦੀਆਂ ਸੀ ਔਰ 10 ਲੱਖ ਤੱਕ ਰੁਪਏ ਦਾ ਜਿਹੜਾ ਪ੍ਰਬੰਧ ਸੀ ਸਰਕਾਰ ਨੇ ਕੀਤਾ ਹੋਇਆ ਸੀ ਕਿ ਲੋਨ ਲੈ ਸਕਦਾ ਹੈ ਲੇਕਿਨ ਇਸ ਵਾਰ ਪੈਕਟ ਦੇ ਵਿੱਚ ਜਿਹੜਾ ਉਹ ਲੋਨ ਹੈ ਉਹ ਦੁੱਗਣਾ ਕਰ ਦਿੱਤਾ ਗਿਆ 10 ਲੱਖ ਤੋਂ ਵਧਾ ਕੇ 20 ਲੱਖ ਰੁਪਏ ਤੱਕ ਉਹ ਜਿਹੜਾ ਹੈਗਾ ਲੋਨ ਕੀਤਾ ਗਿਆ ਸੋ ਇਹ ਜਿਹੜੇ ਮੋٹے ਮੋٹے ਵਿਸ਼ੇ ਨੇ ਸਾਰੇ ਇਹ ਤੁਹਾਨੂੰ ਅਸੀਂ ਇਹਦੀ ਕਾਪੀ ਵੀ ਦੇ ਦੇਾਂਗੇ ਚਾਹੇ ਉਹ ਵਿਕਾਸ ਕੇਂਦਰਾਂ ਦੇ ਵਿੱਚ ਜਿਹੜੇ ਸ਼ਹਿਰਾਂ ਦੀ ਕਰਨੀ ਹੈ ਚਾਹੇ ਉਹ ਪਿੰਡਾਂ ਦੀ ਕਰਨੀ ਹੈ ਚਾਹੇ ਮੈਂ ਪਹਿਲਾਂ ਕਿਹਾ ਕਿ ਮਹਿਲਾਵਾਂ ਦੇ ਲਈ ਚਾਹੇ ਸ਼ਹਿਰੀ ਆਵਾਸ ਦੇ ਲਈ ਚਾਹੇ ਨੌਜਵਾਨਾਂ ਦੇ ਲਈ ਤੇ ਚਾਹੇ ਕਿਸਾਨਾਂ ਦੇ ਲਈ ਜਿੱਥੇ ਇਹ ਸਾਰੇ ਬਲਟ ਦੇ ਵਿੱਚ ਤਜਵੀਜ਼ਾਂ ਰੱਖੀਆਂ ਨੇ ਤੇ ਚਾਹੇ ਉਹਦੇ ਵਿੱਚ 300 ਜੂੜ ਤੱਕ ਮੁਫਤ ਬਿਜਲੀ ਸੋਲਰ ਜਿਹੜੀ ਊਰਜਾ ਹੈ ਉਹ ਲਵਾਉਣ ਵਾਸਤੇ ਸਬਸਿਡੀ ਦੀ ਯੋਜਨਾ ਦਿੱਤੀ ਹੈ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਬਹੁਤ ਵਧੀਆ ਜਿਹੜਾ ਬਜਟ ਹੈ ਉਹ ਸਰਕਾਰ ਨੇ ਪੇਸ਼ ਕੀਤਾ ਹੈ ਲੇਕਿਨ ਇਹਦੇ ਵਿੱਚ ਇੱਕ ਹੋਰ ਮੈਂ ਕਹਿ ਸਕਦਾ ਕਿ ਜਿੰਨਾ ਚਿਰ ਪਿੰਡਾਂ ਦੇ ਵਿੱਚ ਸੜਕਾਂ ਨਹੀਂ ਬਣਦੀਆਂ ਪਿੰਡਾਂ ਨੂੰ ਸ਼ਹਿਰਾਂ ਦੇ ਨਾਲ ਨਹੀਂ ਜੋੜਿਆ ਜਾਂਦਾ ਔਰ ਜਿਹੜੀ ਪ੍ਰਧਾਨ ਮੰਤਰੀ ਸੜਕ ਯੋਜਨਾ ਸੀਗੀ ਇਹਦੇ ਵਿੱਚ ਵੀ ਇਸ ਵਾਰ ਵਾਅਦਾ ਕਰਕੇ 25000 ਜਿਹੜੇ ਪਿੰਡ ਨੇ ਉਹਨਾਂ ਨੂੰ ਪਿੰਡਾਂ ਨੂੰ ਸ਼ਹਿਰਾਂ ਦੇ ਨਾਲ ਜੋੜਿਆ ਜਾਣਾ ਸੋ ਜਿੱਥੇ ਇਹ ਗੱਲਾਂ ਆਈਆਂ ਨੇ ਉੱਥੇ ਮੈਂ ਕਹਿ ਸਕਦਾ ਕਿ ਜਿਹੜਾ ਟੈਕਸ ਦੇ ਰੂਪ ਦੇ ਵਿੱਚ ਵੀ ਸਰਕਾਰ ਨੇ ਇਸ ਵਾਰੀ ਜੋ ਰੇਟਾਂ ਦਿੱਤੀਆਂ ਨੇ ਉਹਦੇ ਵਿੱਚ ਅਸੀਂ ਜਿਵੇਂ ਵਿਦੇਸ਼ੀ ਕੰਪਨੀਆਂ ਜਿਵੇਂ ਕਾਰਪੋਰੇਟ ਜਿਵੇਂ ਕਹਿ ਸਕਦੇ ਹਾਂ ਕਿ ਉਹ ਆ ਕੇ ਇੱਥੇ ਇਨਵੈਸਟ ਕਰਨ ਗਈਆਂ ਉਹਨਾਂ ਨੂੰ ਵੀ 40 ਤੋਂ 35% 40 ਤੋਂ ਘਟਾ ਕੇ 35 ਕੀਤਾ ਉਹ ਇਸ ਕਰਕੇ ਕੀਤਾ ਹੈ ਕਿ ਜਿੰਨੀ ਇੰਡਸਟਰੀ ਆਊਗੀ ਜਿੰਨਾ ਕੋਈ ਇੱਥੇ ਇਨਵੈਸਟਮੈਂਟ ਕੋਈ ਕਰੂਗਾ ਉਹਦੇ ਨਾਲ ਰੁਜ਼ਗਾਰ ਦੇ ਸਾਧਨ ਵੀ ਪੈਦਾ ਹੁੰਦੇ ਆ ਔਰ ਸਰਕਾਰ ਨੂੰ ਵੀ ਰੈਵਨਿਊ ਮਿਲਦਾ ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਜਿਹੜੀ ਨਵੀਂ ਕਰ ਵਿਵਸਥਾ ਵਿਕਲਪ ਹੈ ਚੁਣਨੇ ਵਾਲਾਂ ਦੇ ਲਈ ਉਹਦੇ ਲਈ ਵੀ ਜਿਹੜਾ ਸਟੈਂਡਰਡ ਡਿਡਕਸ਼ਨ ਹੈ ਉਹ 50000 ਤੋਂ ਵਧਾ ਕੇ 75000 ਰੁਪਏ ਕਰ ਦਿੱਤੀ ਹੈ ਕਿ ਜਿਹੜਾ ਕੋਈ ਕਰਮਚਾਰੀ ਹੈ ਸਿਟੀਜਨ ਹੈ ਉਹਨੂੰ 1,75,000 ਤੱਕ ਜਿਹੜਾ ਹੈਗਾ ਉਹਦਾ ਲਾਭ ਵੀ ਹੋਊਗਾ ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਮੈਂ ਸਮਝਦਾ ਕਿ ਜਿਹੜਾ ਬਜਟ ਹੈ ਉਹ ਚਾਰ ਚੀਜ਼ਾਂ ਨੂੰ ਮੁੱਖ ਰੱਖ ਕੇ ਔਰ ਸਾਰਿਆਂ ਦਾ ਧਿਆਨ ਰੱਖ ਕੇ ਕੀਤਾ ਗਿਆ ਸੋ ਸਾਡਾ ਕਹਿਣਾ ਇਹ ਹੈ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਕੇਵਲ ਤੇ ਕੇਵਲ ਇਸ ਗੱਲ ਦੇ ਉੱਪਰ ਲੱਗੀਆਂ ਹੋਈਆਂ ਕਿ ਜਿਹੜਾ ਇਹ ਬਜਟ ਹੈ ਜੀ ਇਹ ਬਜਟ ਕੇਵਲ ਕੁਝ ਰਾਜਾਂ ਲਈ ਕੀਤਾ ਗਿਆ ਹੈ ਇਹ ਬਜਟ ਦੇ ਵਿੱਚ ਕੁਝ ਨਹੀਂ ਹੈ ਜੇ ਤੁਸੀਂ ਬਜਟ ਦੀਆਂ ਜਿਹੜੀਆਂ ਮਸਦਾ ਮੈਂ ਤੁਹਾਡੇ ਅਸੀਂ ਕਾਪੀ ਦੇ ਵੀ ਦੇਵਾਂਗੇ ਤੇ ਪੜਾਂਗੇ ਤੇ ਸਾਨੂੰ ਪੜ ਕੇ ਪਤਾ ਚੱਲੂਗਾ ਕਿ ਇਸ ਵਾਰ ਦਾ ਜਿਹੜਾ ਬਜਟ ਹੈ ਉਹ ਚਾਰ ਚੀਜ਼ਾਂ ਨੂੰ ਮੁੱਖ ਰੱਖ ਕੇ ਕੀਤਾ ਗਿਆ ਸੋ ਇਹ ਬਹੁਤ ਵਧੀਆ ਬਜਟ ਹੈ ਇਹਦੇ ਨਾਲ ਦੇਸ਼ ਦੀ ਤਰੱਕੀ ਹੋਣੀ ਹੈ ਔਰ ਦੇਸ਼ ਦੀ ਤਰੱਕੀ ਵੀ ਹੋਣੀ ਹੈ ਔਰ ਜਿਹੜੇ ਸੂਬੇ ਨੇ ਉਹਨਾਂ ਨੂੰ ਬਣਦਾ ਹਿੱਸਾ ਮਿਲ ਕੇ ਉਹਨਾਂ ਦੀ ਵੀ ਤਰੱਕੀ ਹੋਣੀ ਹੈ ਸੋ ਮੇਰਾ ਇਹਨਾਂ ਕਹਿਣਾ ਸੀ